ਅੱਜ ਧਰਨਾ ਲਗਾਇਆ ਗਿਆ ਜੀ, ਭੁੱਖ ਹੜਤਾਲ ਕੀਤੀ ਆ, ਪੂਰਾ ਮਾਮਲਾ ਕੀ ਹੈ?
ਇਹਦਾ ਮਾਮਲਾ ਇਹ ਹੈ ਜੀ, ਅਸੀਂ ਪਿਛਲੀ 13 ਫਰਵਰੀ 2024 ਤੋਂ ਖਨੌਰੀ ਬਾਰਡਰ ਦੇ ਉੱਤੇ ਬੈਠੇ ਹਾਂ, ਜਿਹੜੀਆਂ ਸਾਡੀਆਂ ਹੱਕੀ ਮੰਗਾਂ ਨੇ 12, ਉਹਨਾਂ ਨੂੰ ਮਨਾਉਣ ਵਾਸਤੇ। ਸ਼ੁਰੂ ਦੇ ਗੇੜ ਦੇ ਵਿੱਚ ਸਰਕਾਰ ਨੇ ਸਾਡੇ ਨਾਲ ਚਾਰ ਪੰਜ ਵਾਰ ਗੱਲ ਕਰੀ ਸੀ। ਉਸ ਤੋਂ ਬਾਅਦ ਬਿਲਕੁਲ ਅੰਦੋਲਨ ਦੇ ਵਿੱਚ ਸਰਕਾਰ ਖਾਮੋਸ਼ ਹੋ ਕੇ ਬੈਠ ਗਈ, ਕੋਈ ਗੱਲ ਨਹੀਂ ਕੀਤੀ। ਤਾਂ ਫਿਰ ਸੁੱਤੀ ਹੋਈ ਸਰਕਾਰ ਨੂੰ ਜਗਾਉਣ ਵਾਸਤੇ ਸਾਡੇ ਸੂਬੇ ਦੇ ਪ੍ਰਧਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ 26 ਨਵੰਬਰ 2024 ਤੋਂ ਮਰਨ ਵਰਤ ਤੇ ਬੈਠਣਾ ਪਿਆ ਔਰ ਉਹਨਾਂ ਦਾ ਜਿਹੜਾ ਮਰਨ ਵਰਤ ਹੈ, ਉਹਨੂੰ ਹੁਣ ਲਗਭਗ ਅੱਜ 100 ਦਿਨ ਪੂਰਾ ਹੋ ਚੁੱਕਿਆ ਹੈ। ਪਿਛਲੇ 54 ਦਿਨ ਬਿਲਕੁਲ ਉਹਨਾਂ ਨੇ ਇਕੱਲੇ ਪਾਣੀ ਦੇ ਉੱਤੇ ਗੁਜ਼ਾਰਾ ਕੀਤਾ ਤੇ 54 ਦਿਨਾਂ ਤੋਂ ਬਾਅਦ ਸਰਕਾਰ ਨੇ ਜਦੋਂ ਮੀਟਿੰਗ ਦੀ ਗੱਲ ਕੀਤੀ ਤਾਂ ਫਿਰ 18 ਜਨਵਰੀ ਤੋਂ ਉਹਨਾਂ ਨੇ ਇਕੱਲਾ ਮੈਡੀਕਲ ਏਡ ਲਈ ਆ, ਪਰ ਆਪਣੇ ਮੂੰਹ ਦੇ ਰਾਹੀਂ ਇੱਕ ਵੀ ਅੰਨ ਦਾ ਦਾਣਾ ਉਹਨਾਂ ਨੇ ਨਹੀਂ ਲਿਆ। ਇਸ ਕਰਕੇ ਸਰਕਾਰ ਨੂੰ ਇਹ ਦੱਸਣ ਵਾਸਤੇ ਕਿ ਸਾਡੇ ਪ੍ਰਧਾਨ ਨੂੰ 100 ਦਿਨ ਹੋ ਗਏ ਨੇ ਬੈਠੇ ਨੇ, ਉਹਨਾਂ ਦੇ ਹਾਲਾਤ ਬਹੁਤ ਅੱਜ ਕੱਲ੍ਹ ਸੀਰੀਅਸ ਨੇ, ਕਦੇ ਬੁਖਾਰ ਹੋ ਜਾਂਦਾ ਹੈ, ਕਦੇ ਸ਼ਿਵਰਿੰਗ ਹੋ ਰਹੀ ਹੈ, ਕਾਂਬਾ ਲੱਗਦਾ ਹੈ, ਕਦੇ ਬਲੱਡ ਪ੍ਰੈਸ਼ਰ ਬਹੁਤ ਜ਼ਿਆਦਾ ਵੱਧ ਜਾਂਦਾ ਹੈ। ਤਾਂ ਸਰਕਾਰ ਨੂੰ ਕਹਿਣ ਵਾਸਤੇ ਕਿ 100 ਦਿਨ ਹੋ ਗਏ ਨੇ, ਇਹਨਾਂ ਨੂੰ ਸੁੱਤਿਆਂ ਨੂੰ ਜਾਗ ਆਉਣੀ ਚਾਹੀਦੀ ਹੈ ਔਰ ਸਾਡੀਆਂ ਮੰਗਾਂ ਵੱਲ ਇਹਨਾਂ ਨੂੰ ਜਿਹੜੀਆਂ ਮੀਟਿੰਗਾਂ ਦਿੱਤੀਆਂ ਵੀ ਨੇ, ਉਹਨਾਂ ਦੇ ਵਿੱਚ ਤਰੀਕਾਂ ਬੜੀਆਂ ਲੰਬੀਆਂ ਦੇ ਜਾਂਦੇ ਨੇ। ਤਾਂ ਜਲਦੀ ਤੋਂ ਜਲਦੀ ਸਾਡੇ ਜਿਹੜਾ ਮਸਲੇ ਨੂੰ ਬੈਠ ਕੇ ਹੱਲ ਕਰਨਾ ਚਾਹੀਦਾ।
ਪੰਜਾਬ 'ਚ ਹੈਗਾ, ਕਿੰਨੇ ਦਿਨ ਵਾਸਤੇ ਹੜਤਾਲ ਹੈਗੀ ਹੈ?
ਇਹ ਸਾਡਾ ਜਿਹੜਾ ਸੰਕੇਤਕ ਹੜਤਾਲ ਹੈ ਜੀ, ਸਿਰਫ ਇੱਕ ਦਿਨ ਵਾਸਤੇ। ਅੱਜ ਅਸੀਂ ਸਾਰੇ ਡੀਸੀ ਦਫ਼ਤਰਾਂ ਦੇ, ਜਿੰਨੇ ਵੀ ਪੰਜਾਬ ਦੇ ਮਤਲਬ ਆਪਣੇ ਜ਼ਿਲ੍ਹੇ ਨੇ, ਉਹਨਾਂ ਸਾਰੇ ਡੀਸੀ ਦਫ਼ਤਰਾਂ ਦੇ ਉੱਤੇ ਮਿਨੀਮਮ 100 ਬੰਦੇ ਦੇ ਮਤਲਬ ਅਸੀਂ ਇਹ ਇਕੱਠ ਕਰਨ ਦੀ ਕੋਸ਼ਿਸ਼ ਕਰੀ ਸੀ। ਇਸ ਤੋਂ ਬਾਅਦ ਅਸੀਂ ਨਹੀਂ ਕੀਤਾ, ਵੱਡਾ ਇਕੱਠ ਨਹੀਂ ਕਰਿਆ, 100 100, 150, 150 ਬੰਦਾ ਹੀ ਅਸੀਂ ਬਿਠਾ ਰਹੇ ਹਾਂ ਤੇ ਸੰਕੇਤਕ ਹੜਤਾਲ ਹੈ ਇੱਕ ਦਿਨ ਵਾਸਤੇ, ਸਵੇਰ 9 ਵਜੇ ਤੋਂ ਲੈ ਕੇ 6 ਵਜੇ ਤੱਕ।
ਅੱਜ ਕਿਸਾਨ ਚੰਡੀਗੜ੍ਹ ਵੱਲ ਜਾ ਰਹੇ ਨੇ ਔਰ ਰਾਹ 'ਚ ਬੜੇ ਨਾਕੇ ਲਗਾ ਕੇ ਰੋਕਿਆ ਜਾ ਰਿਹਾ, ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ, ਕਿਵੇਂ ਦੇਖਦੇ ਹੋ?
ਦੇਖੋ ਜੀ, ਜਿਹੜਾ ਉਹ ਸਾਡੇ ਹੈਗੇ ਐਸਕੇਐਮ ਨਾਨ ਪੋਲੀਟੀਕਲ, ਉਹ ਹੈਗੇ ਨੇ ਐਸਕੇਐਮ ਦੂਸਰਾ ਪੋਲੀਟੀਕਲ ਵਾਲੇ। ਕੁੱਲ ਮਿਲਾ ਕੇ ਤਾਂ ਸਾਡੀਆਂ ਮੰਗਾਂ ਜਿਹੜੀਆਂ ਇੱਥੇ ਬੈਠੇ ਆ, ਉਹ ਵੀ ਸਾਡੀਆਂ ਸਾਂਝੀਆਂ ਮੰਗਾਂ ਨੇ, ਉਹਨਾਂ ਨਾਲ ਵੀ ਸਾਡੀਆਂ ਮੰਗਾਂ ਜੁੜੀਆਂ ਹੋਈਆਂ ਨੇ। ਸਰਕਾਰ ਨੂੰ ਇਸ ਤਰੀਕੇ ਦੀ ਗੱਲ ਸਾਨੂੰ ਲੱਗਦਾ ਵੀ ਕੋਈ ਬਹੁਤੀ ਵਧੀਆ ਨਹੀਂ ਗਾ ਜਥੇਬੰਦੀਆਂ ਨੂੰ ਦਬਾਉਣਾ। ਸਰਕਾਰ ਨੂੰ ਬੈਠ ਕੇ ਟੇਬਲ ਤੇ ਗੱਲ ਕਰੀ ਸੀ ਭਗਵੰਤ ਮਾਨ ਨੇ, ਉਹਨਾਂ ਨੂੰ ਮਤਲਬ ਥੋੜ੍ਹਾ ਧੀਰਜ ਰੱਖ ਕੇ ਠਰਮੇ ਦੇ ਨਾਲ ਉਹਨਾਂ ਦੀ ਗੱਲ ਸੁਣ ਲੈਣੀ ਚਾਹੀਦੀ ਸੀ। ਇਹ ਮਸਲਾ ਬਹੁਤਾ ਵੱਡਾ ਨਹੀਂ ਸੀਗਾ, ਉਮੀਦ ਸੀ ਕਿ ਮਸਲਾ ਉੱਥੇ ਬੈਠ ਕੇ ਹੱਲ ਕੀਤਾ ਜਾ ਸਕਦਾ ਜੇ ਉਹ ਗੱਲ ਸੁਣ ਲੈਂਦੇ। ਤਾਂ ਗੱਲ ਸੁਣਨੀ ਚਾਹੀਦੀ ਹੈ। ਸਾਨੂੰ ਰੋਸ ਹੈ ਕਿ ਸਾਡੇ ਭਰਾਵਾਂ ਨੂੰ ਇਸ ਤਰੀਕੇ ਨਾਲ ਫੜਿਆ ਜਾ ਰਿਹਾ, ਤਾਂ ਅਸੀਂ ਇਸ ਚੀਜ਼ ਦੇ ਬਿਲਕੁਲ ਖਿਲਾਫ।
ਪੱਤਰ ਵੀ ਦਿੱਤੇ ਜਾਣੇ ਜਾਂ ਇਕੱਲੀ ਹੜਤਾਲ ਹੀ ਹੈ ਬਸ?
ਨਹੀਂ, ਅੱਜ ਜਿਹੜਾ ਸਾਡਾ ਅਸੀਂ ਮੰਗ ਪੱਤਰ ਤਾਂ ਅੱਜ ਸ਼ਾਮ ਨੂੰ ਨਹੀਂ ਦੇ ਰਹੇ ਕੋਈ ਵੀ, ਸਿਰਫ ਇੱਕ ਸੰਕੇਤਕ ਹੜਤਾਲ ਹੈ, ਇਹ ਦਰਸਾਉਣ ਵਾਸਤੇ, ਮੀਡੀਆ ਦੇ ਵਿੱਚ ਲੈ ਕੇ ਜਾਣ ਵਾਸਤੇ, ਲੋਕਾਂ ਨੂੰ ਦੱਸਣ ਵਾਸਤੇ ਕਿ ਸਾਡੇ ਪ੍ਰਧਾਨ ਜੀ ਨੂੰ 100 ਦਿਨ ਹੋ ਚੁੱਕੇ ਨੇ, ਅਸੀਂ ਉਹ ਦਿਖਾ ਰਹੇ ਹਾਂ।
ਨਾਮ ਹੈਗਾ ਔਰ ਜਿਹੜੀ ਅੱਜ ਹੜਤਾਲ ਕੀਤੀ ਗਈ ਹੈ, ਕੀ ਕਹੋਗੇ ਇਸ ਬਾਰੇ?
ਮੇਰਾ ਨਾਮ ਹਰਭਗਵਾਨ ਸਿੰਘ, ਜ਼ਿਲ੍ਹਾ ਆਗੂ ਸ਼੍ਰੀ ਮੁਕਤਸਰ ਸਾਹਿਬ। ਜਿਹੜੀ ਅੱਜ ਹੜਤਾਲ ਕੀਤੀ ਹੈ, ਉਹ ਇਸ ਕਰਕੇ, ਜਿਵੇਂ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਬੇਅੰਤ ਸਿੰਘ ਨੇ ਦੱਸਿਆ ਹੈ ਵੀ ਇਹ ਸੰਕੇਤਕ ਹੈ ਕਿ 100 ਦਿਨ ਹੋ ਗਏ ਸਾਡੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੂੰ ਮਰਨ ਵਰਤ ਤੇ ਬੈਠਿਆਂ, ਤੇ ਜਿਸ ਤਰ੍ਹਾਂ ਮੀਟਿੰਗਾਂ ਲੰਬੀਆਂ ਦੇ ਰਹੀ ਹੈ ਸਰਕਾਰ, ਸਰਕਾਰ ਦਾ ਕੋਈ ਮਨਸ਼ਾ ਇਹ ਲੱਗਦੀ ਹੈ ਕਿ ਇਸ ਨੂੰ, ਧਰਨੇ ਨੂੰ ਕਮਜ਼ੋਰ ਕਰਕੇ, ਮੋਰਚੇ ਨੂੰ ਕਮਜ਼ੋਰ ਕਰਕੇ ਤੇ ਕਿਤੇ ਨਾ ਕਿਤੇ ਠੰਡੇ ਬਸਤੇ ਵਿੱਚ ਪਾਇਆ ਜਾਵੇ, ਪਰ ਇਹ ਅਸੀਂ ਨਹੀਂ ਹੋਣ ਦੇਣਾ। ਇਸੇ ਕਰਕੇ ਇਹ ਸੰਕੇਤਕ ਇੱਕ ਹੈਗੀ ਹੜਤਾਲ, ਭੁੱਖ ਹੜਤਾਲ, ਵੀ ਜੇ ਲੋੜ ਪਈ ਤਾਂ ਜਿਸ ਤਰ੍ਹਾਂ ਪਹਿਲਾਂ 121 ਕਿਸਾਨ ਮਰਨ ਵਰਤ ਤੇ ਬੈਠ ਗਏ ਸੀ, ਤਾਂ ਫਿਰ ਸਰਕਾਰ ਇਹ ਨਾ ਸੋਚੇ ਕਿ ਵੀ ਅੱਜ ਇਹਨਾਂ ਕੋਲੇ ਮਰਜੀਵੜਿਆਂ ਦੀ ਕੋਈ ਗਿਣਤੀ ਘਟ ਗਈ ਜਾਂ ਮਰਜੀਵੜੇ ਹੈ ਨਹੀਂ। ਇਹ ਮਤ ਸੋਚੇ ਕਿ ਜਿਹੜੀਆਂ ਲੰਬੀਆਂ ਮੀਟਿੰਗਾਂ ਦੇ ਕੇ ਮੋਰਚੇ ਨੂੰ ਅਸੀਂ ਨੁਕਸਾਨ ਪਹੁੰਚਾ ਦਿਆਂਗੇ, ਮੋਰਚੇ ਨੂੰ ਦੀਆਂ ਮੰਗਾਂ ਠੰਡੇ ਬਸਤੇ 'ਚ ਪਾ ਲਾਂਗੇ। ਇਹ ਸਰਕਾਰ ਬਿਲਕੁਲ ਨਾ ਸੋਚੇ, ਇਹਨੂੰ ਜਲਦ ਤੋਂ ਜਲਦ ਹੱਲ ਕਰੇ ਤੇ ਆਉਣ ਵਾਲਾ ਜਿਹੜਾ ਸਾਡਾ ਸੀਜ਼ਨ ਹੈ, ਇਸ ਨੂੰ ਵੀ ਸਰਕਾਰ ਧਿਆਨ 'ਚ ਰੱਖੇ। ਇਹ ਜਿਹੜੀ ਸਰਕਾਰ ਦੀ ਮਤਲਬ ਇਹ ਮਨਸ਼ਾ ਠੀਕ ਨਹੀਂ।
ਕੀ ਲੱਗਦਾ ਕਿ ਜਿਵੇਂ 100 ਦਿਨ ਪੂਰੇ ਹੋ ਗਏ ਨੇ, ਜਿਹੜੀ ਸਿਹਤ ਆ ਦਿਨ ਬ ਦਿਨ ਖਰਾਬ ਹੁੰਦੀ ਜਾ ਰਹੀ ਹੈ ਨਾ, ਔਰ ਮੀਟਿੰਗਾਂ ਦੇ ਵਿੱਚ ਕੋਈ ਬੇਸਿੱਟਾ ਨਿਕਲਦੀਆਂ ਨੇ, ਕਿਵੇਂ ਦੇਖਦੇ ਹੋ, ਕੀ ਕਾਰਨ ਕੀ ਸਮਝਦੇ ਹੋ, ਕਿਉਂ ਇੰਨਾ ਟਾਈਮ ਲਗਾਇਆ ਜਾ ਰਿਹਾ ਹੈਗਾ, ਇੰਨੇ ਦਿਨ ਭੁੱਖ ਹੜਤਾਲ ਤੇ ਬੈਠੇ ਹੋਏ ਨੇ?
ਦੇਖੋ, ਇਹ ਮੈਂ ਤੁਹਾਨੂੰ ਦੱਸ ਕੇ ਹਟਿਆ ਵੀ ਸਰਕਾਰ ਦੀ ਮਨਸ਼ਾ ਹੈ ਵੀ ਕਿਤੇ ਨਾ ਕਿਤੇ ਇਹ ਅਸੀਂ ਇਸ ਨੂੰ ਮੋਰਚੇ ਨੂੰ ਕਮਜ਼ੋਰ ਕਰਕੇ ਠੰਡੇ ਬਸਤੇ 'ਚ ਪਾ ਲਾਂਗੇ, ਜਾਂ ਜੇ ਹੋ ਸਕਦਾ ਵੀ ਸਰਕਾਰ ਦੀ ਇਹ ਮਨਸ਼ਾ ਹੋਵੇ ਕਿ ਸਰਦਾਰ ਜਗਜੀਤ ਸਿੰਘ ਜੀ ਇਸ ਭੁੱਖ ਹੜਤਾਲ ਦੇ ਤਾਬ ਨੂੰ ਨਾ ਝੱਲਦੇ ਹੋਏ ਉਹ ਚਲਾਣਾ ਕਰ ਜਾਣਗੇ, ਤਾਂ ਮਤਲਬ ਸਰਕਾਰ ਦੀ ਇਹ ਮਨਸ਼ਾ ਜਿਹੜੀ ਗਲਤ ਹੈ। ਪਹਿਲਾ ਨੰਬਰ ਤਾਂ ਸੱਚੇ ਪਾਤਸ਼ਾਹ ਦੀ ਕਿਰਪਾ ਰਹੂਗੀ, ਉਹਨਾਂ ਨੂੰ ਕੁਝ ਨਹੀਂ ਹੋਏਗਾ, ਨਹੀਂ ਤਾਂ ਫਿਰ ਅਨੇਕਾਂ ਡੱਲੇਵਾਲ ਉਹਨਾਂ ਦੇ ਮਗਰ ਖੜੇ ਆ। ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਦੇਖਿਆ, ਭੁੱਖ ਹੜਤਾਲ ਜਿਹੜੀ ਉੱਥੇ ਮਰਨ ਵਰਤ 121 ਕਿਸਾਨਾਂ ਨੇ ਮਰਜੀਵੜਿਆਂ ਨੇ ਰੱਖਿਆ ਸੀ, ਉਸ ਤੋਂ ਬਾਅਦ ਲਾਈਨਾਂ ਲੱਗ ਜਾਣੀਆਂ।